ਮੇਰੇ ਪਿੰਡ 'ਚ ਮੀਟਿੰਗ ਨਹੀਂ ਕਰ ਸਕਦਾ, ਕਿਰਾਏ ਤੇ ਲੈ ਕੇ ਤੇ ਕਰ ਸਕਦਾ, ਇਹ ਉਹਨਾਂ ਪਿੰਡਾਂ 'ਚ ਮੀਟਿੰਗ ਨਹੀਂ ਕਰ ਸਕਦਾ। ਤੇ ਮੈਂ ਇਹਦੇ ਪਿੰਡ 'ਚ ਚੌਥੇ ਦਿਨ ਮੀਟਿੰਗ ਕਰਕੇ ਜਾਣਾ।
ਸੁਖਜਿੰਦਰ ਸਿੰਘ ਰੰਧਾਵਾ ਜੋ ਕਿ ਗੁਰਦੀਪ ਸਿੰਘ ਰੰਧਾਵਾ ਦੇ ਘਰ ਦੇ ਸਾਹਮਣੇ ਲੱਗੀ ਸਟੇਜ 'ਚ ਕਾਫੀ ਤੱਤੇ ਬੋਲ ਬੋਲ ਰਹੇ ਸਨ। ਹਲਕਾ ਡੇਰਾ ਬਾਬਾ ਨਾਨਕ ਦੇ ਕਈ ਪਿੰਡ ਗਿਣ ਗਿਣ ਕੇ ਕਿਹਾ ਕਿ ਉਹ ਇਹਨਾਂ ਪਿੰਡਾਂ ਵਿੱਚ ਟੌਰ ਨਾਲ, ਸ਼ਾਨ ਨਾਲ ਜਿੱਤ ਰਹੇ ਹਨ। ਅਗਰ ਆਮ ਆਦਮੀ ਪਾਰਟੀ ਉਹਨਾਂ ਨੂੰ ਦੀ ਜਿੱਤ ਡੱਕ ਸਕਦੀ ਹੈ ਤੇ ਡੱਕ ਕੇ ਵਿਖਾਏ। ਸਾਬਕਾ ਡਿਪਟੀ ਸੀਐਮ ਅਤੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਅੱਜ ਆਪਣੀ ਪਤਨੀ ਦੇ ਚੋਣ ਪ੍ਰਚਾਰ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦੇ ਜੱਦੀ ਪਿੰਡ ਸ਼ਾਹਪੁਰ ਜਾਜਨ ਵਿਖੇ ਪਹੁੰਚੇ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਗਿਣ ਗਿਣ ਕੇ ਪਿੰਡ ਦੱਸੇ ਕਿ ਉਹ ਇਹਨਾਂ ਪਿੰਡਾਂ ਵਿੱਚੋਂ ਟੌਰ ਨਾਲ ਜਿੱਤ ਕੇ ਵਿਖਾਉਣਗੇ। ਤੁਹਾਨੂੰ ਦੱਸ ਦਈਏ ਕਿ ਅੱਜ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਦੇ ਮੋਹਰੇ ਹੀ ਜੋ ਕਿ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਜਨਰਲ ਸਕੱਤਰ ਜਸਕਰਨ ਸਿੰਘ ਜੋ ਕਿ ਕਾਂਗਰਸ 'ਚ ਸ਼ਾਮਲ ਹੋਏ ਸਨ, ਉਸ ਦੇ ਘਰ ਸਟੇਜ ਲੱਗੀ ਸੀ, ਜਿੱਥੇ ਕਿ ਸੁਖਜਿੰਦਰ ਸਿੰਘ ਰੰਧਾਵਾ ਕਾਫੀ ਤੱਤੇ ਬੋਲ ਬੋਲ ਰਹੇ ਸਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੁਖਜਿੰਦਰ ਸਿੰਘ ਰੰਧਾਵਾ ਨੇ।
ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੰਗਤ ਸਿੰਘ ਜੀ ਗਿਲਜੀਆਂ ਸਾਹਿਬ ਸਾਡੇ ਦਸੂਹੇ ਤੋਂ, ਐਮ ਤੋਂ, ਟਾਂਡੇ ਤੋਂ ਐਮਐਲਏ ਰਹੇ ਨੇ ਤੇ ਮੰਤਰੀ ਵੀ ਰਹੇ ਨੇ। ਲਾਲੇ ਜੀ ਧਾਰੇ ਤੋਂ, ਤਰਨਤਾਰਨ ਤੋਂ, ਤੇ ਤੁਸੀਂ ਸਤਿਕਾਰਯੋਗ ਸਾਰੇ ਮੇਰੇ ਭਰਾ, ਜਿਸ ਕਾਰਨ ਤੇਰੀ ਇੱਕ ਕਮੀ ਸੀ। ਕਿਉਂ ਸਰਪੰਚ ਸਾਹਿਬ, ਕਿਉਂ ਸਰਦਾਰ ਸੁਰਜੀਤ ਸਿੰਘ, ਕਿਉਂ ਤੁਹਾਨੂੰ ਮਾਸਟਰ ਜੀ ਆ ਗਏ ਤੇ ਮੈਂ ਉਦੋਂ ਸਰਪੰਚ ਉਹਨਾਂ ਨਾਲ ਆਖਿਆ, ਮੈਂ ਕਿਹਾ ਨਾਲ ਦਾ ਵੀ ਲੈ ਆਉਣਾ ਸੀ ਭਤੀਜਾ। ਕਹਿੰਦੇ ਯਾਰ ਉਹਦੇ ਥੋੜਾ ਜਿਹਾ ਰੰਗ ਜ਼ਿਆਦਾ ਚੜਿਆ। ਉਹ ਮੈਨੂੰ ਕਹਿੰਦੇ ਉਹ ਜਦੋਂ ਆਇਆ ਤੇ ਕਹਿੰਦੇ ਹੈ ਉਹ ਵੀ ਅੜਬ ਜਿਹਾ ਰੰਧਾਵਾ, ਤੇ ਜਦੋਂ ਉਹਦਾ ਮਨ ਬਣ ਗਿਆ ਉਹਨੇ ਆਪੇ ਆ ਜਾਣਾ, ਤੇ ਪਰਮਾਤਮਾ ਨੇ ਤੇਰੇ ਬਾਬਾ ਬੁੱਢਾ ਸਾਹਿਬ ਨੇ ਤੇਰੇ ਮਨ ਮਿਹਰ ਪਾਈ ਤੇ ਤੂੰ ਵਾਪਸ ਆਇਆ।
ਉਹਦਾ ਰਾਤ ਨੀ ਮੈਨੂੰ ਆਖਿਆ ਨੇ, ਕਹਿੰਦਾ ਹੁਣ ਚੱਲੀਏ। ਮੈਂ ਹੁਣ ਨਹੀਂ ਜਾਣਾ, ਬੜਾ ਹਨੇਰਾ ਹੋ ਗਿਆ, ਕੱਲ ਹੁਣ ਚੱਲਾਂਗੇ।
ਮਾਸਟਰ ਜੀ ਦੇਖੋ ਕਦੋਂ ਦੇ ਕਿੱਦਣ ਇਕੱਠੇ ਹੋਏ, ਸਾਰੇ ਆਪਾਂ ਇਕੱਠੇ ਹੋ ਗਏ। ਦੇਖੋ ਜਿੰਨਾ ਕੰਮ ਵਾਕਈ ਜਦੋਂ ਇਹ ਸੀਗਾ, ਇੱਕੋ ਹੀ ਤੁਹਾਡੇ ਪਿੰਡ ਇੱਥੇ ਇਸੇ ਘਰ ਝੰਡੀ ਸੀ ਸਾਰਾ।
ਇਹੋ ਇਹੋ ਇਕੱਲਾ
ਇਹਦੀ ਇਕੱਲੀ।
ਕੱਲੀ ਸੀ ਨਾ, ਇਹ ਇੱਕ ਕੱਲੀ ਝੰਡੀ ਸੀ ਆ ਸਾਹਮਣੇ ਸਾਰੀਆਂ ਹੀ ਉਹ ਸੀ
ਤੁਸੀਂ ਮੈਨੂੰ ਕਈ ਵਾਰ ਲਾਮਾ ਦਿੱਤਾ ਯਾਰ, ਤੂੰ ਕੀ ਕਰਨ ਡਿਆ ਝੰਡੀ ਲਾਹਣ ਦਾ?
ਪਰ ਇਹਦਾ ਮੰਮੀ ਡੈਡੀ ਨਾਲ ਹੀ।
ਨਾ। ਆਹ ਮੰਮੀ ਡੈਡੀ ਨਾਲ ਸੀ ਤੇ ਇਹ ਇਹ ਝੰਡੀ ਲਾ ਕੇ ਰੱਖਦਾ ਸੀ।
ਵੋਟ ਇਹ ਮੰਮੀ ਡੈਡੀ ਪਵਾ ਦਿੰਦੇ ਆ।
ਹਾਂ, ਉਹਨਾਂ ਵਾਕਿਆ ਯਾਰ ਰੂਪ ਦਾ ਦੇਖੋ, ਨਿਕਲ ਸਰਾ ਦੇ ਵਿੱਚ ਉਦੋਂ ਉੱਥੇ ਵੀ ਤੂੰ ਹੀ ਸਭ ਤੋਂ ਪਹਿਲਾਂ ਚੱਲਿਆ, ਉੱਥੇ ਇਹ ਚੱਲਿਆ ਸੀ, ਸਭ ਤੋਂ ਪਹਿਲਾਂ ਇਹ ਚੱਲਿਆ ਸੀ, ਸਭ ਤੋਂ ਪਹਿਲਾਂ ਇਹ ਚੱਲਿਆ।
ਪਹਿਲੋਂ ਇਹ ਚੱਲਿਆ ਸੀ।
ਇਹ ਵਾਕਿਆ ਹੀ ਜਿਹੜੀਆਂ ਮਨੁ ਕਿੱਥੇ ਆ? ਅੱਛਾ, ਇਹ ਦੇਖੋ ਸਤਪਾਲ ਦੇ ਜਾਣ ਦਾ ਤੇ ਲਾਲੀ ਦੇ ਜਾਣ ਦਾ ਸਭ ਤੋਂ ਵੱਧ ਜੇ ਕੋਈ ਨੁਕਸਾਨ ਹੋਇਆ ਤਾਂ ਮੈਨੂੰ ਹੋਇਆ, ਪਿੰਡ ਨੂੰ ਵੀ ਹੋਇਆ ਤੇ ਮੈਨੂੰ ਵੀ ਹੋਇਆ,
ਤੁਹਾਨੂੰ ਜਿਹੜਾ ਹੋਣਾ ਹੋਣਾ ਤੁਹਾਨੂੰ ਪਤਾ
ਮੈਨੂੰ ਜ਼ਿਆਦਾ ਹੋਇਆ,
ਆਇਆ, ਸਾਰੇ ਪਿੰਡ ਨੂੰ ਆਇਆ,
ਸਾਰੇ ਪਿੰਡ ਨੂੰ ਹੋਇਆ। ਕਿਉਂਕਿ ਵੇਖੋ ਮੈਨੂੰ ਹੋਇਆ ਤੇ ਤੁਹਾਨੂੰ ਹੋਣਾ ਸੀ, ਸਾਰੇ ਪਿੰਡ ਨੂੰ ਹੋਇਆ। ਯਾਰ ਵਰਕਰ ਹੁੰਦਾ ਤੇ ਉਹਨੂੰ ਜਿਹੜਾ ਬਾਅਦ ਚ ਯਾਦ ਕਰੇ
ਇਹੋ ਜਿਹਾ ਵਰਕਰ ਜੰਮਣਾ ਨਾ
ਨਾ ਲੱਭਣਾ, ਤੇ ਉਹਨੂੰ ਹੁਣ ਵੀ ਯਾਦ ਕਰਦੇ ਕਿ ਯਾਰ ਦੋਨਾਂ ਨੂੰ ਯਾਦ ਕਰੀਦਾ। ਬਾਊ ਸਤਪਾਲ ਆਪਣਾ ਸਭ ਕੁਝ ਵੇਚ ਕੇ ਵੀ ਪਾਰਟੀ ਲਈ ਲਾ ਦਿੰਦਾ ਸੀ।
ਕੋਈ ਕੰਮ ਹੁੰਦਾ ਮੈਨੂੰ ਫੋਨ ਕਰਦਾ ਹੈ ਬਸ, ਕੋਈ ਬੰਦਾ ਤੀਜਾ ਨਹੀਂ ਤੁਰਦਾ।
ਬਿਲਕੁਲ ਨਹੀਂ, ਪਰ ਇੱਕ ਗੱਲ ਸੁਣ ਲਾ, ਉਹਦੇ ਪੁੱਤ ਨੇ ਵੀ ਤੇਰਾ ਓਨਾ ਹੀ ਸਾਥ ਦਿੱਤਾ ਜਿੰਨਾ ਸਤਪਾਲ ਪੁੱਛਦਾ ਸੀ।
ਮੈਂ ਇਹਦਾ ਸਾਥ ਕੋਈ ਨਹੀਂ ਦਿੰਦਾ।
ਨਹੀਂ ਨਹੀਂ ਉਹ ਵੇਖ ਲਾ, ਨਹੀਂ ਮੈਂ ਕਿਹਾ ਉਹਨੇ ਵੀ ਆਪਣੇ ਪਿਓ ਦਾ ਧਰਮ ਨਿਭਾਇਆ।
ਮੈਂ ਤਾਂ ਮੈਂ ਤਾਂ ਹੁਣ ਲਾਲੀ ਮੈਂ ਲਾਲੀ ਸਮਝਦਾ ਇਹਨੂੰ।
ਬਿਲਕੁਲ।
ਬਿਲਕੁਲ ਹੈ ਹੀ ਆ।
ਅਸੀਂ ਜਦੋਂ ਸਰਪੰਚੀ ਦਾ ਤੁਹਾਡੇ ਪਿੰਡ ਦਾ ਹੋਇਆ, ਮੇਰਾ ਮਨ ਸੀ ਇਹਨੂੰ ਸਰਪੰਚ ਬਣਾਉਣ ਦਾ। ਕਿਉਂ ਮਨੂੰ? ਮੈਂ ਸਾਰੇ ਸਾਰੇ
ਇਹਨੇ ਆਪ ਆਖ ਇਹਨੇ ਆਪ ਨੂੰ ਆਖਿਆ ਸੀ, ਮੈਂ ਨਹੀਂ
ਨਹੀਂ, ਸਾਨੂੰ ਪਤਾ।
ਸਾਰੇ ਹੀ ਮੈਂ ਸਰਦਾਰ ਅਮਰ ਸਿੰਘ ਚਲੇ ਗਏ,
ਚਲੇ ਗਏ
ਚਾਚਾ ਚਲਾ ਗਿਆ, ਇਹ ਮੈਂ ਚਾਰ ਪੰਜ ਜਣੇ ਸੱਦੇ। ਮੈਂ ਕਿਹਾ ਕਰਨਾ ਕੀ ਆ? ਕਹਿੰਦੇ ਸਾਡੇ ਪਿੰਡ 'ਚ ਸ਼ਰੀਫ ਸਰਪੰਚ ਨਹੀਂ, ਜੇ ਉਹੋ ਜਿਹਾ ਕੋਈ ਆ ਗਿਆ ਪਿੰਡ ਖਤਮ ਕਰ। ਇਹ ਵੀ ਨਾਲ ਸੀਗਾ। ਮੈਂ ਇਹਨੂੰ ਪਰੇ ਜਾ ਕੇ ਗੱਲ ਕੀਤੀ, ਮੈਂ ਕਿਹਾ ਤੇਰਾ ਮਨ ਹੈ? ਕਹਿੰਦਾ ਮੇਰਾ ਡੈਡੀ ਕਰਕੇ ਕੰਮ ਬਹੁਤ ਵੱਧ ਗਿਆ ਜੀ, ਮਤਲਬ ਮੇਰੇ ਕੋਲ ਨਹੀਂ ਕਰਨਾ। ਕਹਿੰਦਾ ਮੇਰੇ ਕੋਲ ਟਾਈਮ ਨਹੀਂ ਦਿੱਤਾ ਜਾਣਾ। ਕਹਿੰਦਾ ਮੈਂ ਨਹੀਂ ਪਾਉਣਾ ਚਾਹੁੰਦਾ ਕਿ ਸਤਪਾਲ ਦਾ ਮੁੰਡਾ ਕੰਮ ਨਹੀਂ ਕਰਦਾ। ਕਹਿੰਦਾ ਡੈਡੀ ਨੂੰ ਅੱਜ ਵੀ ਯਾਦ ਕਰ। ਤੇ ਇਹਨਾਂ ਸਾਰਿਆਂ ਬੈਠ ਕੇ ਸਰਦਾਰ ਮੱਖਣ ਸਿੰਘ ਦਾ ਨਾਮ ਲਿਆ। ਤੂੰ ਨਿਰਮਲ ਸਿੰਘ ਠੀਕ ਹੈ ਨਾ? ਤੁਸੀਂ ਵੀ ਸਾਰੇ, ਤੂੰ ਵੀ ਸੀ, ਸਾਰੇ ਨੰਬਰਦਾਰ ਆਹ ਲੰਬੜਦਾਰ ਵੀ ਉੱਥੇ, ਨੰਬਰਦਾਰ ਵੀ ਨਾਲ ਸੀ।
ਨੰਬਰਦਾਰ ਨਾਲ ਸਾਰੇ ਉੱਥੇ
ਸਾਰਿਆਂ ਨੇ ਉਹ ਤੇਰਾ ਜਿਹੜਾ ਉਹ ਢੋਲਕੀ ਵਾਲਾ ਚਲਾ ਗਿਆ ਉੱਧਰ, ਉੱਧਰ ਇਹ ਕਿ ਆ ਗਿਆ
ਨਹੀਂ, ਉੱਧਰ ਹੀ ਆ।
ਹਾਂ, ਉਹਨੇ ਵੀ ਇਹਦਾ ਹੀ ਨਾਂ ਲਿਆ ਮੱਖਣ ਸਿੰਘ ਦਾ ਹੀ। ਤੇ
ਘੱਟ ਤੋਂ ਘੱਟ ਦਸ ਲੱਖ ਦਾ ਥਾਂ ਜਿਹੜਾ ਦਿੱਤਾ ਉਹਨਾਂ।
ਜਾਂ ਛੱਡ ਪਰੇ ਕਿਹੜੀ ਕਈ ਲੈ ਉਹ ਉਹ ਇਹਨੇ ਪੰਜੀ ਲੱਖ ਲਾ ਦਿੱਤਾ, ਇਹ ਛੱਡ ਕੇ ਆ ਗਿਆ, ਉਹ ਵੀ ਆ ਜਾਏਗਾ, ਕੋਈ ਗੱਲ ਨਹੀਂ।
ਤੇ ਮੈਂ ਮੰਜੀ ਡਾਹ ਕੇ ਭਾਂ ਬੁਲਾਇਆ ਉਹਨਾਂ ਕੋਲੋਂ। ਆਉਣਾ ਤਾਂ ਆਉਣਾ, ਆਉਣਾ ਤੇ ਇੱਥੇ ਹੀ ਆ ਉਹਨੇ, ਆਉਣਾ ਤੇ ਇੱਥੇ ਹੀ ਆ ਉਹਨੇ।
ਹੈਂ, ਅੱਛਾ, ਉਹਨਾਂ ਡਰਾ ਕੇ ਅੰਦਰ ਜਾ ਕੇ ਵੋਟਾਂ ਉਹਨਾਂ ਫੇਰ ਵੀ ਸਾਹਮਣੇ ਪਾਉਣੀਆਂ।
ਇਹ ਮੈਂ ਤਾਂ ਗੱਲ ਕੀਤੀ ਹੈ ਕਿ ਪਾਰਟੀ ਉਹ ਹੁੰਦੀ ਹੈ ਜਿਹੜਾ ਆਪਣੇ ਵਰਕਰ ਨੂੰ ਯਾਦ ਕਰੇ, ਯਾਦ ਰੱਖੇ, ਜਿਨ੍ਹਾਂ ਨੇ ਪਾਰਟੀ ਲਈ ਖੂਨ ਦਿੱਤਾ ਹੁੰਦਾ। ਉਹ ਦੋਵੇਂ ਜਾਣੇ ਸਤਾਰਾਂ ਦੇ ਵਿੱਚ ਉਹ ਮੇਰੇ ਵੱਲੋਂ ਸੀ, ਇਹ ਉਹਦੇ ਵੱਲੋਂ ਸੀ, ਆਮ ਆਦਮੀ ਪਾਰਟੀ ਵੱਲੋਂ। ਤੇ ਜਿਸ ਕਾਰਨ ਪਾਰਟੀਆਂ ਉਹੀ ਚੱਲਦੀਆਂ ਨੇ ਜਿਨ੍ਹਾਂ ਦੇ ਵਿੱਚ ਕੋਈ ਪਰਿਵਾਰਾਂ ਨੂੰ ਜਾਣਦੇ ਹੋ, ਇਹਨਾਂ ਨੂੰ ਤਾਂ ਪਤਾ ਹੀ ਨਹੀਂ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਅਜੇ ਤੱਕ ਸ੍ਰੀ ਹਰਗੋਬਿੰਦਪੁਰ ਵਾਲੇ ਐਮਐਲਏ ਕਿਸੇ ਨੇ ਵੇਖਿਆ ਹੋਵੇ। ਮੈਂ ਨਹੀਂ ਵੇਖਿਆ ਅਜੇ ਤੱਕ। ਮੈਂ ਕਹੇ ਬਾਜਵਾ, ਤ੍ਰਿਪਤ ਬਾਜਵਾ ਤੇ ਮੈਂ ਬੈਠੇ ਸੈਸ਼ਨ ਗਿਲਜੀਆਂ ਸਾਹਿਬ, ਮੈਂ ਕਿਹਾ ਬਾਜਵਾ ਸਾਹਿਬ ਸ੍ਰੀ ਹਰਗੋਬਿੰਦਪੁਰ ਵਾਲਾ ਕਿਹੜਾ ਐਮਐਲਏ ਆ? ਇਹ ਦੋਵੇਂ ਹੀ ਤੇ ਪਾੜਾ ਤਿੰਨੇ ਧਿਆਨ ਲਾਉਂਦੇ ਨੇ। ਤੇ ਅਖੀਰ ਤੇ ਅਸੀਂ ਜਿਹੜੇ ਅੰਦਰ ਲੱਗੇ ਹੁੰਦੇ ਆ ਵਾਚ ਐਂਡ ਵਾਰਡ ਵਾਲੇ ਵਿਧਾਨ ਸਭਾ ਦੇ ਬੰਦੇ ਹੀ ਆਖਿਆ ਯਾਰ ਇਹਨਾਂ ਚ ਸ੍ਰੀ ਸ੍ਰੀ ਹਰਗੋਬਿੰਦਪੁਰ ਦਾ ਕਿਹੜਾ ਐਮਐਲਏ ਆ? ਕਹਿੰਦੇ ਜੀ ਮੈਂ ਉਹਦੇ ਲਾਗੇ ਜਾ ਕੇ ਖੜਾ ਹੋ ਜਾਊਗਾ, ਉਹਨੂੰ ਵੀ ਨਹੀਂ ਲੱਭਾ। ਮੈਂ ਕਿਹਾ ਜਾ, ਕਹਿੰਦਾ ਜੀ ਉਹ ਆਇਆ ਹੀ ਨਹੀਂ ਅੱਜ। ਆਹ ਹਾਲਾਤ ਨੇ। ਤੇ ਇਹ ਪੰਜਾਬ ਦੇ ਹਾਲਾਤ ਜੋ ਗੁੰਡਾਗਰਦੀ ਵਾਲੇ ਆ, ਤੁਹਾਡੀ ਜਿਹੜੀ ਸਾਹਮਣੇ ਬਣਦੀ ਹੈ ਨਾਲਾ, ਨਾਲਾ ਜਿਹੜਾ ਜਸਕਰਨ, ਇਹ ਬਣਾਉਣ ਦੀ ਕੋਈ ਜ਼ਰੂਰਤ ਹੈ?
ਸਾਰੀ ਬਿੱਲੀ ਇੱਟ ਲੱਗਣ ਦੀ ਰੰਧਾਵਾ ਸਾਹਿਬ।
ਸਾਰੀ ਪਿੱਲੀ ਇੱਕ ਲੱਗ ਰਹੀ ਹੈ, ਇਹਦੀ ਇਨਕੁਆਇਰੀ ਕਰਾਉਂਗੇ ਤੇ ਕਿਹੜੇ ਭੱਠੇ ਦੀ ਲੱਗ ਰਹੀ ਆ?
ਤੇ ਬਿੱਲ ਵੇਖਿਓ ਕਿਤੇ ਕੀ ਬਣਿਆ।
ਉਹ ਬਿੱਲ ਕੀ ਸਾਡੇ ਕੋਲ ਆ ਗਿਆ, ਰਿਕਾਰਡ ਆ ਗਿਆ ਸਾਰੇ। ਇਹ ਤਿੰਨ ਫਰਮਾਂ ਨੇ ਇਸ ਭੱਠੇ ਦੇ ਉੱਤੇ, ਟਾਈਲਾਂ ਦੀਆਂ ਵੀ ਤੇ ਇੱਟਾਂ ਦੀਆਂ, ਸਾਰੇ ਬਿੱਲ ਕੱਢ ਲਿਆ।
ਟਾਈਲਾਂ ਦੀਆਂ ਤੇ
ਕੇਜਰੀਵਾਲ ਨੂੰ ਮਿਲ ਕੇ ਕਹੋ ਕਿ ਤੂੰ ਕਰਕੇ ਆਇਆ ਕਿ ਕੌਣ ਰੰਧਾਵਾ ਇਮਾਨਦਾਰ ਤੇ ਕਿਹੜਾ ਬੇਈਮਾਨ। ਆਹ ਲੈ ਬੇਈਮਾਨ ਰੰਧਾਵਾ ਜੀ, ਤੂੰ ਸੱਚ ਬੋਲ ਕੇ ਆਇਆ ਕਿ ਲੋਕੋ ਵੋਟ ਨੂੰ ਪਾਇਆ ਜਿਹੜਾ ਇਮਾਨਦਾਰ ਰੰਧਾਵਾ ਹੋਏਗਾ।
ਰੰਧਾਵਾ ਸਾਹਿਬ, ਕੇਜਰੀਵਾਲ ਸਾਹਿਬ ਜਦੋਂ ਕਹਿਣ ਦੇ ਹੈਗਾ ਤੇ ਤੁਹਾਡਾ ਤਾਂ ਨਾਂ ਤੇ ਚਿੱਠੀ ਤੋਂ ਪੜ੍ਹਨ ਦੇ, ਜਦੋਂ ਨਾਂ ਚਿੱਠੀ ਤੋਂ ਪੜ੍ਹਦੇ ਤੁਹਾਡੀ ਤੈਨੂੰ ਪਛਾਣ ਨਹੀਂ ਤੇ ਬੇਈਮਾਨ ਕਿੱਦਾਂ ਕਿਹਾ ਤੁਹਾਨੂੰ?
ਉਹ ਤੋਤਾ ਤੋਤਾ ਰਟਣੀ,
ਉਹਨਾਂ ਤੇ ਇਹ ਗੱਲ ਦੀ ਸਮਝ ਨਹੀਂ ਆਈ। ਉਹ ਜਦੋਂ ਕਹਿਣ ਦੇ ਵੀ ਕੇਜਰੀਵਾਲ ਸਾਹਿਬ ਇਹ ਰੰਧਾਵਾ ਇੱਕ ਬੇਈਮਾਨ ਆ ਤੇ ਇੱਕ ਸੁਖਜਿੰਦਰ ਸਿੰਘ ਰੰਧਾਵਾ, ਉਹ ਨਾਂ ਥੱਲੋਂ ਪੜ੍ਹਨੇ ਤੇ ਬੇਈਮਾਨਾਂ ਨੂੰ ਕਿੱਦਾਂ ਪਤਾ ਲੱਗ ਗਿਆ? ਤੁਹਾਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਈ ਅੱਜ ਤੱਕ।
ਉਹ ਤੋ ਤੋਤਾ ਰਟਣੀ।
ਉਹ ਤਾਂ ਤੋਤੇ ਹੈ ਵੀ ਕੇਜਰੀਵਾਲ ਨੇ ਪੰਜਾਬ ਨੂੰ ਆ ਜਿਹੜੀ ਝੋਨੇ ਦੀ ਬੇਕਦਰੀ ਹੋਈ ਆ, ਇੱਕ ਇੱਕ ਪਿੰਡ 'ਚ ਕਰੋੜਾਂ ਰੁਪਈਏ ਦਾ ਜਿਹੜੀ ਆ ਲੋਕਾਂ ਨੂੰ ਨੁਕਸਾਨ ਹੋਇਆ। ਇੱਕ ਪਿੰਡ 'ਚ, ਕਿਸੇ ਪਿੰਡ 'ਚ ਕੱਲ੍ਹ ਕੱਲ੍ਹ ਮੈਂ ਅਗਵਾਨ ਪਿੰਡ 'ਚ ਸੀ, ਉਹ ਕਹਿੰਦੇ ਜੀ ਸਾਡੇ ਪਿੰਡ ਦਾ ਝੋਨੇ ਦਾ ਹਿਸਾਬ ਲਾਈਏ, ਸਾਨੂੰ ਦੋ ਕਰੋੜ ਤੇ ਅੱਸੀ ਲੱਖ ਦਾ ਸਾਡੇ ਪਿੰਡ 'ਚ ਹੀ ਘਾਟਾ ਹੋਇਆ। ਤੇ ਜਿਹੜੇ ਪਿੰਡ 'ਚ ਦੋ ਕਰੋੜ ਅੱਸੀ ਲੱਖ ਇੱਕ ਪਿੰਡ 'ਚ ਘੱਟ ਜੇ, ਉਹ ਪਿੰਡ ਦਾ ਬਣੇਗਾ ਕੀ? ਉਹ ਪਰਿਵਾਰਾਂ ਦਾ ਬਣੇਗਾ ਕੀ? ਇਹ ਪੈਸਾ ਲੁੱਟ ਦਾ ਵਿਦ ਪ੍ਰੂਫ।
ਕਿ ਜੇ ਫਾਰਮ ਤੇ ਜਿਹੜੇ ਆੜਤੀ ਦੇ ਫਾਰਮ, ਆੜਤੀ ਦੀ ਉਹਦੀ ਪਰਚੀ ਤੇ ਕੀ ਲਿਖਿਆ ਤੇ ਜੇ ਫਾਰਮ ਤੇ ਕੀ ਲਿਖਿਆ, ਇਹਦੀ ਇਨਕੁਆਇਰੀ ਕਰਾਵਾਂਗੇ। ਮੇਰੇ ਕੋਲ ਪ੍ਰੂਫ ਪਏ ਨੇ। ਪਾਰਲੀਮੈਂਟ ਪੰਜੀ
ਜੇ ਫਾਰਮ ਜੇ ਫਾਰਮ ਦੇ ਪੂਰੇ ਦਿਨ ਰੇਟ ਲਾਉਂਦੇ ਆ ਤੇ ਇੱਥੇ ਵੀ ਪਰਚੀਆਂ ਦੇ ਪੂਰੇ ਰੇਟ ਲਾਉਂਦੇ।
ਲੇਕਿਨ ਪਾਰਲੀਮੈਂਟ ਪੰਜੀ ਤਰੀਕ ਨੂੰ ਪਾਰਲੀਮੈਂਟ ਲੱਗਣੀ, ਉੱਥੇ ਖਲੋ ਕੇ ਬੋਲੂਗਾ ਕਿ ਆਹ ਲਓ ਪ੍ਰਧਾਨ ਮੰਤਰੀ ਜੀ, ਕਰਾਉਂਦੇ ਹੋ ਇਨਕੁਆਇਰੀ? ਮੇਰੇ ਕੋਲ ਵੀਹ ਪੱਚੀ ਪ੍ਰੂਫ ਨੇ ਲੋਕਾਂ ਦੀਆਂ ਪਰਚੀਆਂ ਦੇ। ਉਸ ਤੋਂ ਬਾਅਦ ਕੀ ਮੈਂ ਕਿਹਾ, ਮੈਂ ਹੁਣ ਸਾਰੇ ਪਿੰਡ ਦੇ ਵਪਾਰੀ ਤੇ ਨਹੀਂ ਮੈਂ ਕਿਹਾ ਕਿ ਹਰ ਬੰਦੇ ਦੀ ਪਰਚੀ ਲਵਾਂ। ਜਿਸ ਕਾਰਨ ਤੇਰਾ ਧੰਨਵਾਦ ਕਿ ਆਪਣੇ ਪਰਿਵਾਰ ਤੇ ਸਾਰੇ ਇਕੱਠੇ ਹੋਏ। ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਜਿੱਤਾਂਗੇ। ਹੁਣ ਤੂੰ ਆ ਜਾਂਦਾ ਤੇ ਆਪਾਂ ਪਾਰਲੀਮੈਂਟ ਵੀ ਇੱਥੋਂ ਜਿੱਤ ਜਾਣੀ, ਤੂੰ ਹਰਾ ਗਿਆ।
ਮੈਂ ਆਪਣਾ ਬੂਥ ਜਿਤਾਇਆ, ਮੈਂ ਮਨ ਚ ਧਾਰਿਆ, ਮੈਂ ਜਿਤਾਉਣਾ, ਮੈਂ ਪੈਂਤੀਆਂ ਵੋਟਾਂ ਨਾਲ ਆਪਣਾ ਬੂਥ ਜਿਤਾਇਆ।
ਬਿਲਕੁਲ, ਇਹ ਕਰਕੇ ਆਪਾਂ ਜਿੱਤਣਾ ਵੀ ਆ ਔਰ ਇੱਥੋਂ ਹੀ ਝੰਡਾ ਕੱਢਾਂਗੇ। ਜਿਹੜਾ ਆਦਮੀ ਆਪਣੇ ਪਿੰਡ 'ਚ, ਮੇਰੇ ਪਿੰਡ 'ਚ ਮੀਟਿੰਗ ਨਹੀਂ ਕਰ ਸਕਦਾ, ਕਿਰਾਏ ਤੇ ਲੈ ਕੇ ਤੇ ਕਰ ਸਕਦਾ, ਇਹ ਉਹਨਾਂ ਪਿੰਡਾਂ 'ਚ ਮੀਟਿੰਗ ਨਹੀਂ ਕਰ ਸਕਦਾ। ਤੇ ਮੈਂ ਇਹਦੇ ਪਿੰਡ 'ਚ ਚੌਥੇ ਦਿਨ ਮੀਟਿੰਗ ਕਰਕੇ ਜਾਣਾ। ਕਿਉਂ ਮਾਸਟਰ ਜੀ, ਠੀਕ ਹੈ ਨਾ?
ਪਿੰਡ ਹੀ ਤੁਹਾਡਾ ਇਹਦੇ
ਇਹ ਤੇ ਦੂਜਾ ਪਿੰਡ ਨਾ ਕਿਆ ਕਰੋ, ਇਹ
ਕਿਉਂ ਓਏ
ਪਿੰਡ ਤੁਹਾਡਾ ਵਾ ਇਹ।
ਇਹ ਦੂਜਾ ਧਾਰੋ ਵਾਲੀ ਆ।
ਉਹ ਉਹਦਾ ਤੇ ਪਿੰਡ ਹੀ ਜੋ ਤੇ ਜਿਹੜੇ ਪਿੰਡੋਂ ਆਇਆ ਸਾਰਿਆਂ ਨੂੰ ਪਤਾ ਵਾ।
ਮਨੂੰ
ਪਿੰਡ ਤਾਂ ਪਿੰਡ
ਉਹ ਮੈਂ ਇਹ ਮੈਂ ਰੱਤੇ ਜੋ ਜਿੱਤਣਾ ਜੇ, ਟਿਕਾ ਕੇ ਧੌਣ ਤੇ ਗੋਡਾ ਰੱਖ ਕੇ ਜਿੱਤਣਾ ਜੀ। ਨੋਟ ਕਰ ਲਓ, ਮੈਂ ਬੂਹੇ ਦੇ ਸਾਹਮਣੇ ਕਹਿਣ ਦਿਆ ਜੇ ਮੈਂ ਰੱਤਾ ਵੀ ਜਿੱਤਣਾ ਜੀ, ਰੱਤਾ ਵੀ ਜਿੱਤਣਾ, ਨੋਟ ਕਰ ਲਓ, ਮੈਂ ਪੱਡੇ ਵੀ ਜਿੱਤਣਾ।
ਪਿੰਡ ਜੱਫੀ
ਕਿਉਂ ਸਰਪੰਚਾ ਆਵੇ ਲੱਗੇ ਬੈਠਾ
ਵੱਡੀ ਲੀਡ ਨਾਲ
ਪੱਡੇ ਕਿਹੜੇ ਕਿਲੋ
ਹੈ
ਵੱਡੀ ਲੀਡ ਨਾਲ ਪੱਟੀ ਸੁਹਾਗਾ ਵੱਜ ਗਿਆ ਕੰਨੋਂ ਕੰਨੀ ਦੇ।
ਨਾ ਕਰਨੋਂ ਪਰ ਨਹੀਂ ਸੁਹਾਗਾ। ਪਰ ਮੈਂ ਚੱਲੇ, ਮੈਂ ਗਾਜੀ ਨਗਰ ਵੀ ਜਿੱਤਣਾ,
ਪੱਡਾ ਤੁਸੀਂ
ਅਰੇ
ਮੈਂ ਤਲਵੰਡੀ ਵੀ ਤੌਰ ਤੇ ਗੋਡਾ ਰੱਖੋ। ਰੂਪ ਉੱਠ, ਤੇਰੇ ਪਿੰਡੋਂ ਕਿੰਨੀ ਲੀਡ ਲੈਣੀ ਆ?
ਮੇਰੇ ਪੰਜਾਹ ਵੋਟਾਂ ਪੈਣਗੀਆਂ ਆਮ ਪਾਰਟੀ।
ਮਾਈ ਦਾ ਮੈਨੂੰ ਫੋਨ ਆਉਂਦਿਆ ਸੀ ਕੱਲ, ਕੱਲ ਮਾਈ ਦਾ ਫੋਨ ਆਉਂਦਿਆ ਸੀ, ਆਂਦਾ ਇਹ ਖਤਮ ਹੋ ਗਈ ਕਹਾਣੀ।
ਸਾਰੇ ਆ ਗਏ ਆ, ਸਾਰੇ ਆ ਗਏ ਆ, ਖਤਮ
ਸਾਰੇ ਸਾਰੇ ਹੀ ਆ ਗਏ, ਇੱਕੋ ਹੀ ਰਹਿ ਗਿਆ, ਉਹਨੂੰ ਮੈਂ ਨਹੀਂ ਲੈਣਾ।
ਮਾਈ ਦਾ ਫੋਨ ਆਉਂਦਿਆ ਮੈਨੂੰ ਕੱਲ।
ਆ। ਸਹੀ ਗੱਲ ਆ।
ਇੱਕ ਰਹਿ ਗਿਆ, ਉਹਨੂੰ ਮੈਂ ਨਹੀਂ ਲੈਂਦਾ। ਜਾਂ ਮੈਨੂੰ ਚੈਲੰਜ ਕਰਦਾ, ਜੇ ਤੇਰੀ ਰਿਸ਼ਤੇਦਾਰੀ ਇਕੱਠੇ ਵਾਲੇ ਆ, ਉੱਥੇ ਵੀ ਟਿਕਾ ਕੇ ਜਿੱਤੂ, ਵੋਟਾਂ ਗਿਣਵੀਆਂ ਪੈਣਗੀਆਂ ਆਮ ਆਦਮੀ ਪਾਰਟੀ ਨੂੰ। ਇਦਾਂ ਦੇ ਕੋਈ ਲੀਡਰ ਗਿਣ ਕੇ ਕਹਿੰਦਾ, ਉਹਦੇ ਅੱਗੇ ਚਲੇ ਜਾ ਪੱਬਾਂ ਵਾਲੀ, ਦੋਵੇਂ ਪੱਬਾਂ ਵਾਲੀ ਚੋਂ ਜਿੱਤ ਕੇ ਪਰਾਚੇ ਚਲਾ ਜਾ, ਉੱਥੋਂ ਟਿਕਾ ਕੇ ਜਿੱਤੂ। ਇਹ ਇਹ ਜਿਹੜੀ ਹੈ ਉਹ ਆ ਇਹ ਇਹ ਤੇ ਹੈ ਹੀ ਮੇਰੇ ਪੁਰਾਣੇ ਪਿੰਡ ਨੇ।
ਭਾਈ ਨੇ ਪਿੰਡੋਂ ਜਿੱਤਣਾ ਪੱਕਾ। ਉਹ ਮੇਰੇ ਮੇਰੇ ਸੱਜਣ ਬੜੇ ਤਗੜੇ ਹਨ ਭੁੱਲਰ ਹੋਣੀ, ਉਹਦੇ ਨਾਲ ਲੱਗਾ।
ਆਹ
ਮੈਂ ਕਿਹਾ ਤੈਨੂੰ ਬੰਦਾ ਬਣ ਜਾ, ਤੈਨੂੰ ਸਰਪੰਚ ਨਹੀਂ ਮਿਲਣੀ। ਨਹੀਂ ਮਿਲੀ।
ਨਹੀਂ ਨਹੀਂ ਮਿਲੀ ਉਹ ਐਵੇਂ
ਹਾਂ, ਮੇਰਾ ਬੜਾ ਸੱਜਣ ਆ ਉਹ।
ਸਰਪੰਚੀ ਪਤਾ ਕਿੱਦਾਂ ਮਿਲੀਆਂ ਨੇ ਸਾਰਿਆਂ ਨੂੰ।
ਤੁਹਾਨੂੰ ਪਤਾ ਵਾ ਕਿੱਦਾਂ ਮਿਲੀ ਆ।
ਸੋ ਤਗੜੇ ਹੋ ਜਾਓ, ਇਹਨਾਂ ਦਾ ਕੰਮ ਖਤਮ।
ਇਹ ਲੁੱਟ ਦਾ ਮਾਲ ਪੰਜਾਬ 'ਚ ਝੋਨੇ ਦੀ ਜਿਹੜੀ ਬੇਕਦਰੀ ਨਹੀਂ ਹੋਈ, ਇਹ ਭਗਵੰਤ ਮਾਨ ਤੇ ਭਗਵੰਤ ਮਾਨ ਤੇ ਕੇਜਰੀਵਾਲ ਦੋਨਾਂ ਨੇ ਪੰਜਾਬ ਦਾ ਕਿਸਾਨ ਲੁੱਟਿਆ।
ਰਲ ਕੇ ਖਾਧਾ ਜੀ।
ਇਹ ਪੈਸਾ ਸਿੱਧਾ ਹੀ ਗਿਆ ਜੇ। ਦਿੱਲੀ ਦੀ ਜਨਵਰੀ ਦੇ ਵਿੱਚ ਇਲੈਕਸ਼ਨ ਆਉਣ ਲੱਗੀ ਆ, ਉੱਥੇ ਲੁੱਟ ਦਾ ਛੇ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਲੁੱਟਿਆ ਪੰਜਾਬ ਤੋਂ ਉਹਦੇ ਦਾ। ਪਰ ਦਿੱਲੀ ਦੇ ਲੋਕ ਬੜੇ ਸਿਆਣੇ ਹੋ ਗਏ, ਹਰਾ ਕੇ ਉੱਥੇ ਵੀ ਇਹਨਾਂ ਨੂੰ ਹਰਾਓ। ਸੋ ਮੇਰੇ ਭਰਾ, ਤਗੜੇ ਹੋ ਕੇ, ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਮਿਹਰਬਾਨੀ। ਆਪਾਂ ਹਾਂ
ਇੱਕ ਬੇਨਤੀ ਕਰਿਓ, ਸਾਡੇ ਪਿੰਡ ਦਾ ਕੂੜੇ ਦਾ ਬੜਾ ਮਾੜਾ ਹਾਲ ਹੈ, ਬੀਬੀਆਂ ਜਿਹੜੀਆਂ ਪੁਲ ਤੇ ਜਾਂਦੀਆਂ ਚੁੱਕਣ, ਇਹਦੇ ਬਾਰੇ ਬੜੇ ਇਹਨਾਂ ਸਫਾਈ ਕੀਤੀ ਆ।
ਕਰਦੇ ਕਰਦੇ ਇੱਥੇ ਨੇੜੇ ਤੇੜੇ ਤੁਹਾਡੀ ਤੇ ਪਹਿਲੀ ਬਹੁਤ ਹੈ, ਪੈਰ ਦਾ ਹਿਸਾਬ ਕਿਤਾਬ ਲਾ ਲੂ ਕੋਈ।
ਇਹ ਜਿਹੜੇ ਬੰਦੇ ਆ ਵੀ ਉਹ ਬੀਬੀਆਂ ਨੂੰ ਹਾਰ ਕੇ ਚੁੱਕਣੇ ਪੈਂਦੇ ਕੂੜਾ।
ਉਹ ਜਿਹੜਾ ਦਿੱਤੇ ਉਹ ਤੇ ਸਾਰੇ ਡਰਦੇ ਦੌੜ ਗਏ।
ਇਹ ਬੜੀ ਮਾੜੀ ਹਾਲਤ ਹੈ।
ਪਹਿਲਾਂ ਉਹਨਾਂ ਦੇ ਵਧੀਆ ਵੇਖ ਲਓ, ਉਹਨਾਂ ਦੇ ਵਧੀਆ ਵੇਖ ਲਓ ਪਹਿਲਾਂ।
ਹੈਂ ਹਾਂ, ਪਹਿਲਾਂ ਉਹਦਾ ਉਹਦਾ ਵੇਖ ਲਓ ਕੀ ਕਰਦਾ, ਉਹਦਾ ਰਹਿ ਗਿਆ ਡੇਢ ਸਾਲ ਨੂੰ ਅੱਖੋਂ ਕਰ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।
ਫੋਨ ਆਇਆ ਦਸ ਮਿੰਟ ਵੇਟ ਕਰ ਲਓ। ਇਹਨੂੰ ਕੋਲ ਹੀ ਲੰਘਿਆ ਮੈਂ।
ਕੱਲ੍ਹ ਦਾ ਮੈਂ ਜਦੋਂ ਅਸਤੀਫਾ ਪਾਇਆ ਤੇ ਮੈਨੂੰ ਬੜੇ ਫੋਨ ਆਏ ਨੇ, ਸਾਰੇ ਮੇਰੇ ਸਤਿਕਾਰਯੋਗ ਨੇ, ਉਹ ਵੀ ਮੇਰੇ ਭਰਾ ਨੇ। ਮੈਂ ਕਿਸੇ ਦੀ ਬਰਖਲਾਫੀ ਨਹੀਂ ਕਰਦਾ ਤੇ ਨਾ ਮੈਂ ਕਰਨੀ, ਨਾ ਮੈਨੂੰ ਸਿਆਸਤ ਆਉਂਦੀ ਕਰਨੀ। ਮੈਂ ਸਿੱਧਾ ਸਾਦਾ ਜਿਹਾ ਬੰਦਾ ਵਾਂ ਤੇ ਮੈਂ ਹਰ ਕਿਸੇ ਨਾਲ ਮੋਹ ਪਿਆਰ ਕਰਨ ਵਾਲਾ ਬੰਦਾ। ਮੈਂ ਪਿੰਡ ਦੀ ਵੀ ਹਰ ਕਿਸੇ ਨਾਲ ਹੈਲੋ ਹਾਈ ਮੇਰੀ ਹੈਗੀ ਆ, ਸਾਰਾ ਪਿੰਡ ਜਾਣਦਾ, ਮੈਂ ਹਰ ਇੱਕ ਦਾ ਸਤਿਕਾਰਯੋਗ ਆ। ਤੇ ਭਰਾਓ, ਮੈਂ ਇੱਕੋ ਗੱਲ ਕਹਿਣਾ, ਜਿੱਥੋਂ ਤੱਕ ਮੇਰੀ ਮੀਡੀਆ ਚੈਨਲ ਤੱਕ ਆਵਾਜ਼ ਜਾਂਦੀ ਆ, ਮੈਂ ਆਮ ਆਦਮੀ ਪਾਰਟੀ ਨੂੰ ਇਹ ਗੱਲ ਕਹਿਣਾ, ਭਰਾਵੋ ਸਿਆਣੇ ਹੋ ਜਾਓ, ਇਹ ਬੰਦੇ ਮੁੱਲ ਪਾਉਣ ਵਾਲੇ ਨਹੀਂ ਹੈਗੇ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਸੰਚਿਤ ਦਿੱਲੀ ਟੀਮ ਦਾ ਬੰਦਾ ਲੱਗਾ ਵਾ ਸਾਡੇ ਇੱਥੇ ਗੁਰਦਾਸਪੁਰ ਦੀ ਲਾਇਆ ਵਾ ਨੇ ਸੰਦੀਪ ਪਾਠਕ ਦੀ ਟੀਮ ਦਾ। ਮੈਨੂੰ ਉਹਦਾ ਫੋਨ ਆਇਆ, ਮੈਨੂੰ ਕਹਿੰਦਾ ਜਸਕਰਨ ਬਾਈ ਕਿਆ ਹਾਲ ਆ? ਮੈਂ ਕਿਹਾ ਵਧੀਆ, ਆਪ ਸੁਣਾਓ। ਆਂਦਾ ਆਮ ਆਦਮੀ ਪਾਰਟੀ ਨੇ ਤੇ ਖਾਲਸੇ ਮੇ ਸਾਥ ਚੱਲ ਗਏ ਹੋ। ਮੈਂ ਕਿਹਾ ਮੈਂ ਖਾਲਸੇ ਨਾਲ ਮੈਂ ਮੈਰਿਜ ਕਰਾਈ, ਮੈਂ ਸ਼ਾਦੀ ਕਰਾਈ, ਮੈਂ ਖਾਲਸੇ ਨਾਲ ਚੱਲ ਜਾਣਾ। ਮੈਂ ਮੈਂ ਜ਼ਮੀਰ ਨਹੀਂ ਵੇਚਦਾ ਹੁੰਦਾ, ਮੈਂ ਆਮ ਆਦਮੀ ਪਾਰਟੀ 'ਚ ਕੰਮ ਕਰ ਰਿਹਾ। ਚਲੋ ਮੈਂ ਆਮ ਆਦਮੀ ਪਾਰਟੀ 'ਚ ਉਦਾਂ ਦਾ ਕੰਮ ਕਰ ਰਿਹਾ। ਮੈਨੂੰ ਹਾਈ ਕਮਾਂਡ ਤੋਂ ਮੈਸੇਜ ਆ, ਜਸਕਰਨ ਜੀ ਤੁਹਾਡੇ ਘਰ ਮੀਟਿੰਗ ਰੱਖੀ ਆ। ਮੈਂ ਕਿਹਾ ਜੀ ਸਦਕੇ ਮੇਰਾ, ਮੈਂ ਕਿਹਾ ਪਿੰਡ ਸਰਦਾਰ ਗੁਰਦੀਪ ਸਿੰਘ ਰੰਧਾਵੇ ਵਾਲਾ ਵਾ, ਉਹਨਾਂ ਨੂੰ ਇਹ ਗੱਲ ਪੁੱਛ ਲਓ ਵੀ ਤੇਰੇ ਘਰ ਮੀਟਿੰਗ ਰੱਖਣੀ, ਉਹ ਕਹਿੰਦੇ ਆ। ਮੈਂ ਜਿੱਥੇ ਇਹ ਗੱਲ ਕਹੀ ਵੀ ਹੈਗੀ ਉਹਨਾਂ ਨੂੰ, ਪਾਰਟੀ ਕਹਿੰਦੀ, ਸੰਚਿਤ ਕਹਿੰਦਾ ਵੀ ਠੀਕ ਆ, ਪਾਰਟੀ ਦੀ ਚੱਲਣੀ ਤੇ ਗੁਰਦੀਪ ਰੰਧਾਵੇ ਦੀ ਚੱਲਣੀ ਆ। ਮੈਂ ਕਿਹਾ ਠੀਕ ਆ ਜੀ, ਜਿੱਦਾਂ ਤੁਸੀਂ ਕਹਿੰਦੇ, ਜਿੱਦਾਂ ਤੁਸੀਂ ਹੁਕਮ ਲਾਤਾ ਜੀ ਠੀਕ ਆ। ਮੈਂ ਮੀਟਿੰਗ ਰੱਖਤੀ, ਮੈਂ ਸਮਾਨ ਵੀ ਕਹਿਤਾ। ਮੈਂ ਪਿੰਡ ਸਰਪੰਚ ਬਣਿਆ ਜਤਿੰਦਰ ਸਿੰਘ ਮੋਹਣਾ। ਮੈਂ ਇਹਦੇ ਕੋਲ ਗਿਆ, ਮੈਂ ਕਿਹਾ ਸਰਪੰਚ ਬਣਿਆ, ਮੇਰਾ ਫਰਜ਼ ਬਣਦਾ, ਸਰਪੰਚ ਜਿਹੜਾ ਬਣ ਜੇ ਤੇ ਮੋਹਰ ਲੱਗ ਜਾਂਦੀ ਸਾਡੇ ਸਤਿਕਾਰਯੋਗ ਨੇ। ਮੈਂ ਗਿਆ, ਇਸ ਬੰਦੇ ਨੇ ਮੇਰੇ ਨਾਲ ਅੱਖਾਂ ਨਾਲ ਅੱਖਾਂ ਨਹੀਂ ਮਿਲਾਈਆਂ। ਮੈਂ ਪਾਰਟੀ ਦਾ ਬੰਦਾ ਪੁਰਾਣਾ ਹਾਂ, ਇਹ ਅੱਜ ਤੁਰੇ ਨੇ। ਮੈਂ ਵੀਹ ਤੋਂ ਪੱਚੀ ਲੱਖ ਦਾ ਨੁਕਸਾਨ ਵੀ ਕਰ ਚੁੱਕਾ ਆਪਣਾ। ਮੈਂ ਲੋਕਾਂ ਕੋਲ ਗੱਡੀਆਂ 'ਚ ਫੜ ਕੇ ਪੈਸੇ ਤੇਲ ਨਹੀਂ ਪੋਇਆ, ਮੈਂ ਆਪਣੀਆਂ ਗੱਡੀਆਂ ਤਿੰਨ ਤੋਂ ਚਾਰ ਭੰਨੀਆਂ। ਸਾਰਾ ਤਿੰਨ ਸੌ ਪੰਜੀ ਪਿੰਡਾਂ 'ਚ ਬਾਬੇ ਦੀ ਕਿਰਪਾ ਨਾਲ ਮੇਰਾ ਨਾਂ ਹੈਗਾ, ਲੋਕ ਮੈਨੂੰ ਜਾਣਦੇ ਆ। ਰੰਧਾਵਾ ਸਾਹਿਬ ਸਟੇਜ ਤੇ ਕਿਤੇ ਨਾਂ ਲਿਓ, ਤੁਹਾਨੂੰ ਲੋਕੀ ਕਹਿਣਗੇ ਵੀ ਜਸਕਰਨ ਰੰਧਾਵਾ ਹੈਗਾ ਹੀ ਕੋਈ।
ਪਰ ਮੈਂ ਅੱਜ ਪਹਿਲੀ ਵਾਰੀ ਸਟੇਜ ਤੇ ਮੈਂ ਗਾੜੀ ਬੋਲਣ ਡਿਆ ਤੇ ਮੈਂ ਜ਼ਿੰਦਗੀ ਦੇ ਮੈਂ ਕਿਤੇ ਬੋਲਿਆ ਵੀ ਨਹੀਂ ਨਾ, ਮੈਨੂੰ ਪ੍ਰਚਾਰ ਕਰਨਾ ਆਉਂਦਾ ਨਹੀਂ। ਤੇ ਮੈਂ ਇਹਨਾਂ ਕੋਲ ਇੰਨਾ ਕਿ ਦੁਖੀ ਹੋ ਗਿਆ, ਮੈਨੂੰ ਪੈਸਿਆਂ ਦੀ ਭੁੱਖ ਨਹੀਂ। ਮੈਨੂੰ ਲੋਕੀ ਕਹਿੰਦੇ ਪੈਸੇ ਲੈ ਲਾ, ਇੱਧਰ ਆ ਜਾ, ਮੈਨੂੰ ਕਿਸੇ ਪੈਸਿਆਂ ਦੀ ਭੁੱਖ ਨਹੀਂ। ਮੈਂ ਆਪਣੀ ਜ਼ਮੀਰ ਦੀ ਕਿਤੇ ਵੇਚੀ, ਮੇਰੀ ਧੌਣ ਲਾਜੇ, ਮੈਨੂੰ ਕੋਈ ਡਰ ਨਹੀਂ। ਲੋਕੀਆਂ ਤੇ ਢਾਈ ਸਾਲ ਸਰਕਾਰ ਪਈ, ਕੀ ਕਰ ਦੇਣਗੇ ਯਾਰ ਮੈਨੂੰ? ਮੈਂ ਚਿੱਟਾ ਵੇਚਦਾ, ਮੈਂ ਸਮੈਕ ਪੀਂਦਾ, ਮੈਂ ਕਿਹਦਾ ਮਾੜਾ ਕਰਨ ਡਿਆ? ਮੈਨੂੰ ਕਿਹਦਾ ਡਰ ਨਹੀਂ ਹੈਗਾ ਨਾ ਮੈਂ ਤੇ ਕੋਈ ਪਰਚਾ ਚੱਲਦਾ ਰੇ। ਇੱਕੋ ਮੈਂ ਤੇ ਪਰਚਾ ਚੱਲਦਾ ਸੀ ਜਦੋਂ ਅਮਰਜੀਤ ਉੱਤੋਂ ਵਾਲੀ ਰੰਧਾਵੇ ਨਾਲ, ਉੱਤੋਂ ਵਾਲੀ ਅਮਰਜੀਤ ਨਾਲ ਮੇਰਾ ਪੰਗਾ ਪਿਆ ਸੀ। ਉਹ ਵੀ ਮੇਰਾ ਨਹੀਂ, ਉਹ ਵੀ ਚੰਨਣ ਸਿੰਘ ਖਾਲਸੇ ਦਾ ਪਾਇਆ ਸੀ, ਪਰ ਉਹਦੇ ਨਾਲ ਜਿੰਦ ਜਾਨ ਲਾਈ, ਉਹਦੇ ਨਾਲ ਖੜਾ ਹਾਂ ਮੈਂ, ਉਹਦੇ ਕਰਕੇ ਸਾਡੇ ਤੇ ਪਰਚਾ ਆਇਆ। ਉਹ ਵੀ ਐਡੀ ਕੋਈ ਗੱਲ ਨਹੀਂ, ਮੇਰੇ ਤੇ ਕੋਈ ਚੋਰੀ ਦਾ ਪਰਚਾ ਨਹੀਂ ਹੋਇਆ। ਬਾਬੇ ਦੀ ਬੜੀ ਕਿਰਪਾ ਵਾ, ਬਾਬੇ ਬੋਲੇ ਸਾਨੂੰ ਹਾਜ਼ਰ ਨਾਜ਼ਰ ਹੋ ਕੇ ਮੈਂ ਕਹਿਣਾ ਵੀ ਰੰਧਾਵਾ ਸਾਹਿਬ ਤੁਹਾਡੀ ਹੁਣ ਇੱਥੇ ਪੈਰ ਲਾਵਾਂਗੇ ਯਾਰ, ਕੋਈ ਕੱਢ ਕੇ ਮਾਈ ਦਾ ਲਾਲ ਦੱਸੇ, ਇਹਦਾ ਜਿੱਤ ਕਰਾਵਾਂਗੇ ਤੁਹਾਡੀ।